ਬਹੁਤ ਹੀ ਦੁਖਦਾਈ ਖਬਰ ਹੈ ਇੱਕ 23 ਸਾਲ ਦਾ ਮੁੰਡਾ ਹੈ ਜਿਹਦੀ ਬ੍ਰਾਡ ਬੋਡੀ ਦਿੱਤਾ ਉਹ ਬ੍ਰਾਡ ਡੈੱਟ ਹੈ ਕਿ ਉਹਦੀ ਮੌਤ ਹੋ ਗਈ ਸੀ ਉਹਦਾ ਪੋਸਟਮਾਰਟਮ ਹੋਏਗਾ ਜੀ ਆਪਾਂ ਨੂੰ ਐਗਜੈਕਟ ਕੌਜ਼ ਪਤਾ ਚੱਲੇਗਾ ਇਹ ਹੋਰ ਅੱਜਰੀ ਦਾ ਪੇਸ਼ੈਂਟ ਹੈ ਸੀਰੀਅਸ ਇੰਜਰੀ ਹੈ ਜੀ ਜੇ ਆਪਾਂ ਕੋਈ ਵੀ ਜਿਹੜਾ ਮਤਲਬ ਕੈਦੇ ਕਾਨੂੰਨ ਹੁੰਦੇ ਸਾਰਿਆਂ ਨੂੰ ਸ਼ਿੱਕਤ ਤੇ ਟਾਂਕੇ ਤੇ ਦੇਖੋ ਜੇ ਆਪਣਾ ਵੈਸੇ ਵੀ ਆਪਾਂ ਹਵਾ ਚ ਫਾਇਰਿੰਗ ਕਰਦੇ ਆ ਫਿਰ ਆਪਣਾ ਪੈਰਾ ਤੇ ਜਾਂ ਲੱਖ ਤੋਂ نیچے ਕਹਿੰਦੇ ਆ ਆਪਾਂ ਵੀ ਗੋਲੀ ਮਾਰਨੀ ਹੁੰਦੀ ਆ ਤੇ ਇਹਦੇ ਮਤਲਬ ਜੋ ਇਹਨਾਂ ਦੇ ਸਿਰ ਦੇ ਉੱਤੇ ਜਾਂ ਇੱਕ ਬੰਦੇ ਦੀ ਨੱਕ ਦੀ ਇੰਜਰੀ ਆ ਜਿਹੜਾ ਆਪਣਾ ਰਾਜਪੁਰਿਆ ਆ ਉਹਦੇ ਵੀ ਇਹਦੇ ਗੋਲੇ ਆ ਪਹਿਲਾਂ ਵੀ ਤਿੰਨ ਬੰਦਿਆਂ ਦੀਆਂ ਅੱਖਾਂ ਗਈਆਂ ਹੈਗੀਆਂ ਇਦੋਂ ਜ਼ਿਆਦਾ ਮਾੜੀ ਗੱਲ ਨਹੀਂ ਹੋ ਸਕਦੀ ਜੀ ਔਰ ਆਪਣੇ ਨੈਸ਼ਨਲ ਕੈਪੀਟਲ ਚ ਜਾਣਾ ਚਾਹੁੰਦੇ ਆ ਔਰ ਸੰਵਿਧਾਨ ਕਹਿੰਦਾ ਔਰ ਆਪਣਾ ਮਾਨਯੋਗ ਸੁਪਰੀਮ ਕੋਰਟ ਕਹਿੰਦਾ ਕਿ ਪੀਸਫੁਲੀ ਪ੍ਰੋਟੈਸਟ ਕਰਨ ਦਾ ਸਾਰਿਆਂ ਨੂੰ ਹੱਕ ਹੈ ਜੀ ਤੇ ਉਹ ਹੱਕ ਵੀ ਖੋਇਆ ਜਾ ਰਿਹਾ ਤੇ ਇਹ ਬਹੁਤ ਮਾੜੀ ਗੱਲ ਹੈ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਪਾਸੇ ਮੀਟਿੰਗ ਚੱਲ ਰਹੀ ਸੀ ਜੀ ਚਲਈਏ ਡਾਕਟਰ ਸਾਹਿਬ ਗੋਲੀ ਚਲੀ ਹੈ ਇਹ ਗੋਲੀ ਦੇ ਲੱਗੇ ਨੇ ਇਨਸ਼ਾਅ ਅ ਦੇਖੋ ਪੋਸਟਮਾਰਟਮ ਹੋਏਗਾ ਸਾਰੀ ਡਿਟੇਲ ਉਸ ਤੋਂ ਬਾਅਦ ਪਤਾ ਲੱਗੇਗਾ ਗੋਲੀਆਂ ਤਾਂ ਚਲੀਆਂ ਜੀ ਪਹਿਲਾਂ ਅੱਖਾਂ 'ਚ ਲੱਗੀਆਂ ਗੋਲੀਆਂ ਪਹਿਲੇ ਜਿਹੜੇ ਜਿੰਨੇ ਪਹਿਲਾਂ ਪੇਸ਼ੈਂਟ ਆਏ ਸੀਗੇ ਉਹ ਪਲਾਸਟਿਕ ਬੁਲੇਟ ਸੀਗੀਆਂ ਇਹਦੇ ਵਿੱਚ ਪੋਸਟਮਾਰਟਮ ਹੋਏਗਾ ਤਾਂ ਐਗਜ਼ੈਕਟ ਪਤਾ ਚੱਲੇਗਾ ਉਹਦਾ ਕਾਰਨ ਕੀ ਹੈ ਸਰਵੋਤਮ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਹੁੰਦੇ ਆ ਇੰਦਰ ਵੱਲੋਂ ਕੀ ਹੈ ਜੜਾ ਪਾਰ ਹੈ ਜ ਜਿਹੜਾ ਇਹ ਸੰਘਰਸ਼ ਹੈ ਕਿਸਾਨਾਂ ਦਾ ਸੰਘਰਸ਼ ਹੈ ਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਹਰਿਆਣਾ ਸਰਕਾਰ ਨਾਲ ਤਾਂ ਕੋਈ ਹੈ ਹੀ ਨਹੀਂ ਦੋਸਤ ਹਰਿਆਣਾ ਸਰਕਾਰ ਮੀਟਿੰਗ ਚੱਲ ਰਹੀ ਸੀਗੀ ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਦੌਰਾਨ ਜਿਹੜੀ ਗਿਆ ਪਹਿਲਾਂ ਤਾਂ ਤਾਂ ਮਲਗੇ ਧੂਆਂ ਛੱਡਿਆ ਜਾਂਦਾ ਫਿਰ ਇੱਕਦਮ ਜਿਹੜਾ ਗੋਲੀਆਂ ਚਲਾਈਆਂ ਜਾਂਦੀਆਂ ਸਰ ਕਿੱਥੇ ਤੱਕ ਦਾ ਜਸਟਿਸ ਹੈ ਜੀ ਬਿਲਕੁਲ ਜਸਟੀਫਾਈਡ ਨਹੀਂ ਹੈ ਜੀ ਤੁਸੀਂ ਸਮਾਨ ਤੋਂ ਮਤਲਬ ਦਰਜਣਾ ਸੈਕਟਰੀ ਦੇ ਸੈਕਟਰੀ ਦੇ ਗੋਲੇ ਛੱਡ ਰਹੇ ਹੋ ਗੋਲਾ ਥੋੜੀ ਛੱਡ ਰਹੇ ਹੋ ਤੁਸੀਂ ਪਹਿਲਾਂ ਹੁੰਦਾ ਸੀਗਾ ਕਿ ਤੁਸੀਂ ਪਾਣੀ ਦੇ ਬਿਛਾਰਾਂ ਵਰਤਦੇ ਹੁੰਦੇ ਸੀ ਜਿਹਦੇ ਨਾਲ ਕੋਈ ਬੰਦੇ ਦੀ ਜਾਨ ਨੂੰ ਜਾਂ ਹੋਰ ਕੋਈ ਕਿਸ ਤਰ੍ਹਾਂ ਮਤਲਬ ਪੋਸਟ ਕਰਨ ਵਾਸਤੇ ਤੁਸੀਂ ਉਹਨੂੰ ਯੂਜ਼ ਕਰਦੇ ਸੀਗੇ ਵਾਟਰ ਕਨ ਨੂੰ ਯੂਜ਼ ਕਰਦੇ ਸੀਗੇ ਆ ਤੇ ਜਿਹੜੀਆਂ ਗੋਲੀਆਂ ਤਾਂ ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਕਿਸਾਨਾਂ ਦੇ ਅੰਦੋਲਨ ਤੇ ਤੁਹਾਡੇ ਜਿਹੜੇ ਅੰਦੋਲਨ ਆ ਕੱਲੇ ਪੰਜਾਬ 'ਚ ਨਹੀਂ ਹੋ ਰਹੇ ਇਹ ਤੁਹਾਡੇ ਸਾਰੇ ਯੂਰਪ 'ਚ ਹੋ ਰਹੇ ਆ ਜੀ ਪੋਲੈਂਡ 'ਚ ਹੋ ਰਹੇ ਆ ਜਰਮਨੀ 'ਚ ਹੋ ਰਹੇ ਆ ਫਰਾਂਸ 'ਚ ਹੋ ਰਹੇ ਆ ਉੱਥੇ ਦੀਆਂ ਸਰਕਾਰਾਂ ਨੇ ਗੱਲਬਾਤ ਕੀਤੀ ਆ ਉਹਨੀਆਂ ਮੰਗਾ ਮੰਨੀਆਂ ਉਹਨਾਂ ਨੂੰ ਕੰਸੈਸ਼ਨ ਦਿੱਤੇ ਆ ਸਾਡੀ ਕਿਹੋ ਜੀ ਸਰਕਾਰ ਹੈ ਜੀ ਮਤਲਬ ਇਹ ਦਿਸ ਇਜ਼ ਮਰਡਰ ਆਫ ਡੈਮੋਕਰੇਸੀ ਵੱਡੀ ਗਿਣਤੀ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਯਾਰ ਹਰਿਆਣਾ ਪੁਲਿਸ ਵੱਲੋਂ ਵੱਡੀ ਗਿਣਤੀ ਕਿਸੇ ਵਿਸ਼ਤਾਲਿਕ ਤਰ੍ਹਾਂ ਮੁੰਡੇ ਮੈਂ ਕਹਿੰਦਾ ਸਾਰਾ ਕੁਝ ਨਿੰਦਣਯੋਗ ਹੈ ਜੀ ਉਹ ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਉਹਨਾਂ ਨੇ ਕੇਂਦਰੀ ਮੰਤਰੀ ਨਾਲ ਟੈਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਦੀਆਂ ਜਿਹੜੀਆਂ ਪੁਲਿਸ ਰਿਸੋਰਸਸ ਆਮਣੇ ਸਾਹਮ ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ ਤੇ ਕਰਤਾ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾ ਮਾਨਯੋਗ ਜਿਹੜੀ ਤੁਹਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣ ਹੀ ਤੁਹਾਡਾ ਕੱਲ ਪਰਸਾ ਜਿਹੜਾ ਹੈਗਾ ਕੱਲ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰিস্টੋਰ ਕੀਤੀ ਹੈ ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨਾਰਮਸ ਹੈ ਥਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਸਰਕਾਰ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਇਲਾਕੇ ਦੇ ਵਿੱਚ ਸ ਕਿ ਕੋਰੋ ਦੇਸ਼ ਇੱਕ ਇਹ ਆਪਾਂ ਗੱਲ ਇਦਾਂ ਕਰ ਰਹੇ ਆ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰ ਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹ ਤਾਂ ਪਤਾ ਵੀ ਨਹੀਂ ਲੱਗਣਾ ਚਾਹੀਦਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਮਸਟੈਂਸਸ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਆ ਉਹਦੇ ਕੋਲ ਹੁੰਦਾ ਸਰਕਾਰ ਕੀ ਕਰ ਰਹੀ ਹੈ ਜੀ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਮੁੱਖ ਮੰਤਰੀ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨੇ ਕਿਹਾ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕੀ ਕਰ ਰਹੀ ਹੈ ਪੋਲੀਟੀਕਲੀ ਇਹਨਾਂ ਨੂੰ ਕਾਹ ਪੰਜਾਬ ਸਰਕਾਰ ਦੇਖੋ ਬੜੀ ਮੈਂ ਕਹਿੰਦਾ ਜੀ ਇਦੋਂ ਮਾੜੀ ਗੱਲ ਕੋਈ ਹੋ ਸਕਦੀ ਹੈ ਜੀ ਪੰਜਾਬ ਸਰਕਾਰ ਕੀ ਲਾ ਲੈਣ ਦੀ ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ ਗੱਲਬਾਤ ਉਹਨਾਂ ਦੀ ਹੈ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹਨ ਰਾਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਜਿਹੜਾ ਮਸਲੇ ਦਾ ਹੱਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦਾ ਮੁੱਖ ਮੰਤਰੀ ਹੈ ਉਹ ਸਾਡੇ ਨੌਜਵਾਨਾਂ ਤੇ ਗੋੜੀਆਂ ਚਲਾ ਰਿਹਾ ਹੋ। ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚਰੀ ਦੇ ਵਿੱਚ ਪਈ ਨੇ ਮੁਆਵਜ਼ੇ ਦੀ ਮੰਗ ਕਰ ਰਹੇ ਹਨ ਤੱਕ ਮੁਆਵਜ਼ਾ ਤੱਕ ਨਹੀਂ ਮਿਲਿਆ ਜੀ ਨਹੀਂ ਉਹ ਸਾਰਾ ਕੁਝ ਉਹਦੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਜੀ ਉਹਦੇ ਵਾਸਤੇ ਕਰ ਵੀ ਰਹੇ ਹੈ ਉਹਨਾਂ ਨੇ ਪਹਿਲਾਂ ਉਹਨਾਂ ਨੇ ਐਲਾਨਿਆ ਵੀ ਹੈ ਉਹ ਵੀ ਸਾਰਾ ਕੁ ਜੋ ਅਸਲੇ ਬਾਰਡਰ ਤੇ ਹੋ ਰਿਹਾ ਐਸੋਲੇ ਦਾ ਮਸਲਾ ਹੈ ਜੋ ਅੱਜ ਹੋਇਆ ਇੱਕ ਨੌਜਵਾਨ ਦੀ ਮੌਤ ਹੋਈ ਹੈ ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ ਪਹਿਲਾਂ ਵੀ 750 ਮਰੇ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਤਾਂ ਸਾਡੇ ਨੇ ਵੀ ਪੂਰਾ ਕੀਤਾ ਈਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸਲੇ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਜਾ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਹੈ ਉਹ ਫੱਟੜ ਸਰਕਾਰ ਹੈ ਕਿਹੜਾ ਡੇਟਾ ਕਿ ਨਾਇ ਕਿੰਨੇ ਕਿਸਾਨ ਆ ਗਏ ਜੀ ਤੁਹਾਡੀ ਸਾਡੇ ਕੋਲੇ ਅੱਜ ਵੀ ਰੇਡ ਦੇ ਵਿੱਚ ਦੀਆਂ ਇਜਰੀਜ਼ ਆਈਆਂ ਬਹੁਤ ਸੀਰੀਅਸ ਆਈਆਂ ਨੰਬਰ ਘ ਪਿਛਲੀ ਸਾਡੇ ਜਿਹੜੇ ਸੀਗਰੇਟ 114 15 ਜਿਹੜੇ ਹੁਣ ਤੱਕ ਆ ਚੁੱਕੇ ਆ ਅੱਜ ਜਿਹੜੇ ਚਾਰ ਆਏ ਉਹਨਾਂ ਨੂੰ ਸਿਰ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਇਹ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਇਹ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਥਿਸ ਇਸ ਟੋਟਲੀ ਅਨਐਕਸੈਪਟੇਬਲ ਇੱਕ ਤਰਫੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ ਮੈਂ ਕਹਿੰਦਾ ਜੀ ਕੋਈ ਤੁਹਾਡੀ ਨੀयत ਠੀਕ ਹੈ ਜੀ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇਹ ਨਵਤਾਨੀ ਨਹੀਂ ਚਾਹੀਦੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇਹ ਤਾਂ ਜਿਹੜੇ ਕਿਸਾਨ 13 ਮਹੀਨੇ ਉੱਥੇ ਬੈਠੇ ਰਹੇ ਉਹਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ ਕੋਈ ਹੁਣ ਥੋੜੀ ਹੋਇਆ ਹੈ ਦਵਾ 2 ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋ ਸਲੇ ਸਾਰੇ ਵਾਅਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਸੀ ਇਹਨਾਂ ਨੇ ਕਿਹਾ ਸੀ ਐਮਐਸਪੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਾਏ ਉਹਦੇ ਵਿੱਚ ਆ ਜੋ ਇਹਨਾਂ ਦਾ ਲਖੀਮਪੁਰ ਖੀਰੀ ਚਤਿਆਚਾਰ ਕੀਤਾ ਸੀਗਾ ਉਹਦੇ ਦੋਸ਼ੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਪੈ ਹੋਏ ਸਾਰੀ ਵੀਡੀਓ ਉਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਪਾਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਦੇ ਮੈਂ ਇਹਦੇ ਬਾਅਦ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜਾ ਜਿਹੜੀ ਗੋਲੀਬਾਰੀ ਹੈ ਜਿੰਨੀ ਜਤਲੀ ਬਾਂਦੋੜਨੀ ਚਾਹੀਦੀ ਹੈ ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਇਹ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬਹੁਤ ਮਾੜਾ ਇਹਨਾਂ ਨੂੰ ਮੈਂ ਹਰਿਆਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜ਼ਾਓ ਜੇ ਇਹ ਬਿਲਕੁਲ ਹੀ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਕ ਵੀ ਹੈ ਗੈਰ ਕਾਨੂੰਨੀ ਵੀ ਹੈ ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਕਹਾਣ ਕਰਨ ਵਾਲਾ ਹੈ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਯੰਗਨਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਹੈ ਜ ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ ਉਹ ਤੁਹਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ੀਅਨ ਆ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਆ ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ ਨਾ ਨਾ ਉਹ ਪੁਲਿਸ ਵਿੱਚ ਆ ਇਹ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੀ ਆ ਉਹੀ ਦੇਸ਼ ਦੀਆਂ ਸ਼ਰਧਾਂ ਦੇ ਲੜਦੇ ਆ ਕੋਈ ਤੁਹਾਡੀ ਜਾਨ ਬਚਾਉਂਦੇ ਆ ਉਹ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹੀ ਕਿਸਾਨ ਆ ਜਿਹੜੇ ਕਰੋਨਾ ਚ ਕੰਮ ਆਏ ਸੀ ਇਹ ਉਹੀ ਕਿਸਾਨ ਆ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣਾ ਢਿੱਡ ਤੇ ਗੱਲ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਉਹਨਾਂ ਨੇ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨਿਯਤਿਆ ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਇਹਨਾਂ ਦੇ ਅਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਇਹਨਾਂ ਦੇ